ਮੱਤ ਜਿਹੜੀ ਸੀ ਉਹ ਮਲੀਨ ਹੋਈ, ਜਦੋਂ ਉਸ ਨੂੰ ਧੋਤਾ ਗਿਆ ਤੇ ਮੱਤ ਸਾਫ਼ ਹੋ ਜਾਂਦੀ ਹੈ। ਸਾਹਿਬ ਨੇ ਉਹਦੇ 'ਚ ਨਾ ਦੋ ਤਿੰਨ ਉਦਾਹਰਣਾਂ ਦੇ ਕੇ ਪਹਿਲਾਂ ਦੁਨਿਆਵੀ, ਫਿਰ ਮੱਤ ਦੀ ਗੱਲ ਕੀਤੀ ਸਾਹਿਬ ਨੇ। ਆਪਾਂ ਇਸ ਨੂੰ ਵਿਚਾਰ ਰਹੇ ਹਾਂ ਨੁਕਤੇ ਨੂੰ ਕਿ ਮਤ ਮਲੀਨ ਪ੍ਰਗਟ ਭਈ ਜਪ ਨਾਮ ਮੁਰਾਰਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਉਹ ਆਉਂਦਾ ਹੈ ਬਚਨ ਜੀ। ਸਾਹਿਬ ਕਹਿੰਦੇ ਨੇ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ। ਫਿਰ ਸਾਹਿਬ ਨੇ ਅੱਜ ਵਾਲੇ ਨੁਕਤੇ ਦੀ ਗੱਲ ਕੀਤੀ, ਭਰੀਐ ਮਤ, ਸਾਹਿਬ ਜੀ ਕਹਿੰਦੇ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੈ ਰੰਗ। ਮਤ ਮਲੀਨ ਪ੍ਰਗਟ ਭਈ ਦਾ ਭਾਵ ਕੀ ਹੈ? ਹੁਣ ਆਪਾਂ ਦੇਖਦੇ ਹਾਂ ਸਾਹਿਬ ਨੇ ਜਿਹੜੀਆਂ ਉਦਾਹਰਨਾਂ ਦਿੱਤੀਆਂ ਨੇ। ਪਹਿਲਾਂ ਸਾਹਿਬ ਨੇ ਕਿਹਾ ਹੈ ਕਿ ਜੇ ਜਿਹੜਾ ਤਨ ਹੈ, ਹੱਥ ਹੈ, ਭਰੀਐ ਹੱਥ ਪੈਰ ਤਨ ਦੇਹ, ਜੇ ਇਹਨਾਂ ਦੇ ਉੱਤੇ ਸਤਿਗੁਰੂ ਜੀ ਕਹਿੰਦੇ ਨੇ ਦੁਨਿਆਵੀ ਤੌਰ ਦੇ ਉੱਤੇ ਖੇਹ ਮਿੱਟੀ ਪੈ ਜਾਵੇ, ਸੰਸਾਰ ਦੇ ਵਿੱਚੋਂ ਜਿਹੜਾ ਹੈ ਮਲੀਨਤਾ ਲੱਗ ਜਾਵੇ, ਤੇ ਉਸ ਨੂੰ ਪਾਣੀ ਦੇ ਨਾਲ ਧੋਤਿਆਂ ਸਾਫ਼ ਕੀਤਾ ਜਾ ਸਕਦਾ ਹੈ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇ। ਜੇ ਅਸੀਂ ਹੱਥਾਂ ਨੂੰ ਪਾਣੀ ਦੇ ਨਾਲ ਧੋ ਲਵਾਂਗੇ ਤੇ ਉਹਦੇ ਤੋਂ ਮੈਲ ਲੱਥ ਜਾਂਦੀ, ਹੱਥ ਸਾਫ਼ ਹੋ ਜਾਂਦੇ ਨੇ, ਤਨ ਸਾਫ਼ ਹੋ ਜਾਂਦਾ। ਦੂਜੀ ਗੱਲ ਸਾਹਿਬ ਪਾਤਸ਼ਾਹ ਮਹਾਰਾਜ ਨੇ ਕੀਤੀ ਹੈ ਕਿ ਜੇ ਤੇਰੇ ਕੱਪੜੇ ਮੈਲੇ ਹੋ ਗਏ ਨੇ ਤੇ ਕੱਪੜਿਆਂ ਨੂੰ ਕੇਵਲ ਪਾਣੀ ਦੇ ਨਾਲ ਜਿਹੜਾ ਹੈ ਧੋ ਕੇ ਸਾਫ਼ ਨਹੀਂ ਕਰ ਸਕਦੇ, ਉਹਨੂੰ ਧੋਣ ਦੇ ਵਾਸਤੇ ਸਾਬਣ ਦੀ ਲੋੜ ਪਵੇਗੀ। ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਉਹਨੂੰ ਫਿਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜੇ ਤੇਰੇ ਕੱਪੜੇ ਮਲੀਨ ਹੋ ਗਏ ਨੇ, ਕਿਸੇ ਚੀਜ਼ ਦੇ ਨਾਲ, ਮੂਤ ਪਲੀਤ ਦੇ ਨਾਲ ਹੋ ਗਏ ਨੇ, ਉਹਨਾਂ ਨੂੰ ਸਾਬਣ ਦੇ ਨਾਲ ਧੋਤਾ ਜਾ ਸਕਦਾ ਹੈ। ਤੇ ਆਪਾਂ ਇਹ ਨਹੀਂ ਕਰਦੇ ਕਿ ਆਪਾਂ ਕਹਿੰਦੇ ਹਾਂ ਮੈਲਾ ਹੋ ਗਿਆ ਕੱਪੜਾ, ਇਸ ਨੂੰ ਆਪਾਂ ਸੁੱਟ ਦਈਏ, ਬਦਲ ਦਈਏ। ਜਿਵੇਂ ਆਪਾਂ ਉਹਨੂੰ ਧੋ ਕੇ ਸਾਫ਼ ਕਰਕੇ ਮੁੜ ਤੋਂ ਤਨ ਤੇ ਪਾਉਂਦੇ ਆ ਨਾ, ਇਸੇ ਤਰ੍ਹਾਂ ਸਤਿਗੁਰੂ ਜੀ ਨੇ ਅਗਲੀ ਉਦਾਹਰਣ ਦੇ ਕੇ ਸਾਹਿਬ ਨੇ ਕਿਹਾ, ਤੇ ਮੈਂ ਬਾਹਰ ਦੀਆਂ ਗੱਲਾਂ ਕੀਤੀਆਂ ਦੋ, ਹੱਥਾਂ ਪੈਰਾਂ ਨੂੰ ਧੋਤਾ ਜਾ ਸਕਦਾ ਹੈ ਪਾਣੀ ਦੇ ਨਾਲ, ਵਸਤਰਾਂ ਨੂੰ ਕੱਪੜਿਆਂ ਨੂੰ ਧੋਤਾ ਜਾ ਸਕਦਾ ਹੈ ਸਾਬਣ ਦੇ ਨਾਲ, ਪਰ ਜੇ ਕਿਤੇ ਮਨੁੱਖ ਦੀ ਮੱਤ ਮਲੀਨ ਹੋ ਜਾਵੇ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹਨੂੰ ਸਾਹਿਬ ਕਹਿੰਦੇ ਨੇ ਨਾਮ ਦੇ ਰੰਗਣ ਨਾਲ ਧੋਤਾ ਜਾ ਸਕਦਾ ਹੈ। ਨਾਮ ਦਾ ਰੰਗਣ ਤੋਂ ਬਿਨਾਂ ਉਹਦੀ ਮੱਤ ਮਲੀਨਤਾ ਜਿਹੜੀ ਹੈ ਉਹ ਸਾਫ਼ ਨਹੀਂ ਹੋ ਸਕਦੀ। ਆਪਾਂ ਅਨੇਕ ਤਰ੍ਹਾਂ ਦੇ ਨਾਲ ਜੇ ਸੰਸਾਰੀ ਤੌਰ ਦੇ ਉੱਤੇ ਯਤਨ ਕਰ ਲਈਏ ਤੇ ਜਿੰਨਾ ਚਿਰ ਤੱਕ ਸਤਿਗੁਰੂ ਦੀ ਮੱਤ ਨਹੀਂ ਆਉਂਦੀ, ਓਨਾ ਚਿਰ ਤੱਕ ਸਤਿਗੁਰੂ ਦੀ ਮੱਤ ਤੋਂ ਬਿਨਾਂ ਸਾਡੀ ਮੱਤ ਦੀ ਮਲੀਨਤਾ ਦੂਰ ਨਹੀਂ ਹੋ ਸਕਦੀ। ਇੱਕ ਗੱਲ ਦਾ ਚੇਤਾ ਰੱਖੀਏ ਕਿ ਮਲੀਨਤਾ ਦੀ ਮੱਤ ਨੂੰ ਸਾਹਿਬ ਨੇ ਕਿਹਾ ਨਾਮ ਦੇ ਨਾਲ ਧੋਣਾ ਹੈ, ਤੇ ਨਾਮ ਕਿੱਥੋਂ ਮਿਲਣਾ ਹੈ? ਨਾਮ ਦਾ ਦਾਤਾ ਕੇਵਲ ਸਤਿਗੁਰੂ ਸਾਹਿਬ ਜੀ ਹੈ।